ਨਹੀਂ ਲੱਗ ਰਿਹਾ ਕਿ ਜਿਵੇਂ ਚੰਦੂ ਦੀਵਾਨ ਦੀ ਹਵੇਲੀ ਦੀਆਂ ਕੰਧਾਂ ਦੇ ਅੰਦਰ ਇਹ ਆਵਾਜ਼ ਅਸੀਂ ਖਾਮੋਸ਼ ਕਰ ਦਿੱਤੀ ਹੈ? ਇਸ ਤਵੀ ਦੇ ਥੱਲੇ ਬਲਦੀਆਂ ਹੋਈਆਂ ਅਗਨੀ ਦੀਆਂ ਲਾਟਾਂ ਵਿੱਚ ਤੁਹਾਡੀ ਸੱਚ ਦੀ ਆਵਾਜ਼ ਖਾਮੋਸ਼ ਹੋ ਗਈ ਹੈ। ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਇਹ ਸੁਣਿਆ, ਸਤਿਗੁਰੂ ਕਹਿਣ ਲੱਗੇ, ਤੁਸੀਂ ਇਹ ਕੁਝ ਕਰ ਸਕਦੇ ਹੋ, ਪਰ ਇਸ ਤੋਂ ਬਾਅਦ ਜਿਹੜਾ ਸਮੇਂ ਨੇ ਕਰਵਟ ਲੈਣੀ ਹੈ, ਜਿਹੜਾ ਇਨਕਲਾਬ ਆਉਣਾ ਹੈ, ਉਹਦੇ ਅੱਗੇ ਨਾ ਤੁਸੀਂ ਖੜੋ ਸਕਣਾ, ਨਾ ਤੁਹਾਡਾ ਬਾਦਸ਼ਾਹ ਜਹਾਂਗੀਰ ਜਾਂ ਉਹਦਾ ਪੁੱਤਰ ਆਉਣ ਵਾਲੇ ਸਮੇਂ ਵਿੱਚ ਬਾਦਸ਼ਾਹ ਬਣੇ, ਨਾ ਉਹ ਖੜੋ ਸਕਣਗੇ, ਨਾ ਵੱਡੇ ਵੱਡੇ ਜਰਨੈਲਾਂ ਵਿੱਚ ਤਾਕਤ ਹੋਵੇਗੀ ਕਿ ਉਸ ਇਨਕਲਾਬ ਦਾ ਉਹ ਸਾਹਮਣਾ ਕਰ ਸਕਣ।
ਲੈ ਫੜ ਬਣਾ, ਮੈਂ ਪ੍ਰਸ਼ਾਦਾ ਛਕ ਕੇ ਆਇਆ ਦੋ, ਠੀਕ ਹੈ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਤੁਸੀਂ ਸਚਿਆਰ ਨੂੰ ਮੇਟ ਸਕਦੇ ਹੋ, ਪਰ ਸੱਚ ਨੂੰ ਕਦੇ ਤੁਸੀਂ ਖਾਮੋਸ਼ ਨਹੀਂ ਕਰ ਸਕਦੇ।
ਬਾਬਾ ਜੀ ਵਾਲੀ ਰੱਖਣੀ ਚਾਹੀਦੀ।
ਸਚਿਆਰ ਆਪਣਾ ਆਪ ਮਿਟਾ ਕੇ ਵੀ ਇਹ ਦੱਸ ਦਿੰਦਾ ਹੈ ਕਿ ਸੱਚ ਨੂੰ ਨਾ ਕੈਦ ਕੀਤਾ ਜਾ ਸਕਦਾ, ਨਾ ਸੱਚ ਨੂੰ ਸਾੜਿਆ ਜਾ ਸਕਦਾ, ਨਾ ਸੱਚ ਨੂੰ ਚੀਰਿਆ ਜਾ ਸਕਦਾ, ਨਾ ਸੱਚ ਨੂੰ ਡੋਬਿਆ ਜਾ ਸਕਦਾ।
ਅੱਠ ਨੌ ਮਿੰਟ ਦੀ ਬਣਾਈ ਹੈ।
ਹਾਂ, ਸਚਿਆਰ ਨੂੰ ਤੁਸੀਂ ਹਵਾਲਾਤ ਵਿੱਚ ਵੀ ਰੱਖ ਸਕਦੇ ਹੋ, ਤੱਤੀ ਤਵੀ ਤੇ ਵੀ ਬਿਠਾ ਸਕਦੇ ਹੋ, ਤੁਸੀਂ ਚਾਹੋ ਤੇ ਪਾਣੀ ਵਿੱਚ ਵੀ ਡੋਬ ਸਕਦੇ ਹੋ, ਆਰਿਆਂ ਨਾਲ ਚੀਰ ਸਕਦੇ ਹੋ, ਪਰ ਇਹ ਸਾਰਾ ਕੁਝ ਕਰਨ ਦੇ ਬਾਅਦ ਤੁਸੀਂ ਇਹ ਵੇਖੋਗੇ ਕਿ ਸੱਚ ਜਿਹੜਾ ਹੈ ਉਹਨੂੰ ਤੁਸੀਂ ਨਾ ਤਾਂ ਆਪਣੀ ਪਕੜ ਵਿੱਚ ਲੈ ਸਕੇ ਹੋ, ਨਾ ਤੁਸੀਂ ਉਹਨੂੰ ਸਾੜ ਸਕੇ ਹੋ, ਨਾ ਤੁਸੀਂ ਉਹ ਸੱਚ ਨੂੰ ਡੋਬ ਸਕੇ ਹੋ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਹੜੇ ਬੋਲ ਲਾਹੌਰ ਦੇ ਗਵਰਨਰ ਮੁਰਤਜ਼ਾ ਖਾਂ ਸ਼ੇਖ ਬੁਖਾਰੀ ਨੂੰ ਕਹੇ, ਉਹ ਕਿਸੇ ਉਰਦੂ ਦੇ ਕਵੀ ਨੇ ਕਲਮਬੰਦ ਕੀਤੇ ਨੇ। ਸਾਹਿਬ ਕਹਿਣ ਲੱਗੇ, ਮੇਰੀ ਸਦਾ ਕੋ ਦਬਾਨਾ ਤੋ ਮੁਮਕਿਨ ਹੈ, ਲੇਕਿਨ ਬਦਲਤੇ ਵਕਤ ਕੀ ਲਲਕਾਰ ਕੌਣ ਰੋਕੇਗਾ। ਫਸੀਲੇ ਆਤਸ਼ੋ ਆਹਨ ਬਹੁਤ ਬੁਲੰਦ ਹੈ ਸਹੀ, ਲੇਕਿਨ ਹਯਾਤ ਕੀ ਲਲਕਾਰ ਕੌਣ ਰੋਕੇਗਾ। ਮੇਰੇ ਖਿਆਲੋਂ ਕੀ ਪਰਵਾਜ਼ ਰੋਕਨੇ ਵਾਲੋਂ, ਹਰ ਗੋਬਿੰਦ ਕੀ ਤਲਵਾਰ ਕੌਣ ਰੋਕੇਗਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੋਈ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਹੋਈ। ਗੁਰਬਾਣੀ ਪਾਠ, ਕੀਰਤਨ, ਕਥਾ ਦੇ ਨਾਲ ਨਾਲ ਢਾਡੀ ਵਾਰਾਂ ਦਾ ਆਗਾਜ਼ ਹੋਇਆ। ਸਤਿਗੁਰੂ ਜੀ ਗੁਰਸਿੱਖਾਂ ਨੂੰ ਘੋੜ ਸਵਾਰੀ, ਸ਼ਸਤਰ ਵਿਦਿਆ ਦੇ ਅਭਿਆਸ ਕਰਾਉਣ ਲੱਗੇ।
ਗੁਰੂ ਘਰ ਦੇ ਵਿਰੋਧੀ ਸੋਚਦੇ ਸਨ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਗੱਲ ਖਤਮ ਹੋ ਗਈ ਹੈ, ਪਰ ਸੈਂਕੜੇ ਗੁਰਸਿੱਖ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਜਿਹੜੇ ਚਾਰ ਧਰਮ ਯੁੱਧ ਲੜੇ ਗਏ, ਉਹਨਾਂ ਵਿੱਚ ਬੜੀ ਬਹਾਦਰੀ ਨਾਲ ਜੂਝ ਕੇ ਸ਼ਹਾਦਤਾਂ ਪ੍ਰਾਪਤ ਕਰ ਗਏ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਾਂਤਮਈ ਸ਼ਹਾਦਤ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਛੋਟੀਆਂ ਵੱਡੀਆਂ ਚੌਦਾਂ ਜੰਗਾਂ ਲੜ ਕੇ ਫਤਿਹ ਕੀਤੀਆਂ। ਅਨੇਕਾਂ ਗੁਰਸਿੱਖਾਂ ਨੇ ਸ਼ਹਾਦਤਾਂ ਪ੍ਰਾਪਤ ਕਰਕੇ ਜਰਵਾਣਿਆਂ ਦੇ ਮੂੰਹ ਭੰਨ ਕੇ ਰੱਖ ਦਿੱਤੇ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਯੁੱਧ ਹੋਇਆ, ਪਹਾੜੀ ਰਾਜੇ ਤੇ ਮੁਸਲਮਾਨ ਹਾਕਮ ਵੇਖ ਕੇ ਦੰਗ ਰਹਿ ਗਏ ਕਿ ਅਸੀਂ ਤਾਂ ਸੋਚਦੇ ਸੀ ਕਈ ਮਹੀਨਿਆਂ ਤੋਂ ਥੱਕੇ ਟੁੱਟੇ ਭੁੱਖੇ ਪਿਆਸੇ ਗੁਰਸਿੱਖ ਅੱਗੋਂ ਨਹੀਂ ਲੜਨਗੇ, ਪਰ ਇਹਨਾਂ ਨੇ ਦੱਸ ਦਿੱਤਾ ਵੀ ਅਸੀਂ ਕਿਲ੍ਹਾ ਛੱਡਿਆ ਹੈ, ਆਪਣਾ ਅਕੀਦਾ ਨਹੀਂ ਛੱਡਿਆ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, ਬਦਬਖਤੋਂ ਨੇ ਜੋ ਵਾਦਾ ਕੀਆ ਥਾ ਮੁਕਰ ਗਏ, ਨਾ ਮਰਦ ਕੌਲ ਕਰਕੇ ਜ਼ੁਬਾਨ ਸੇ ਬਿਸਰ ਗਏ। ਗੁਰੂ ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਫਰ ਗਏ, ਤਲਵਾरें ਸੂਤ ਸੂਤ ਕਰ ਰਨ ਮੇਂ ਉਤਰ ਗਏ। ਏਕ ਆਨ ਮੇਂ ਮੈਦਾਨ ਕੋ ਚੁਰੰਗ ਕਰ ਦਿਆ, ਰੁਸਤਮ ਵੀ ਆਇਆ ਸਾਹਮਣੇ ਤੋ ਦੰਗ ਕਰ ਦਿਆ। ਅੱਜ ਜਦੋਂ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਸਤਿਗੁਰਾਂ ਦੇ ਹਜ਼ੂਰ, ਜਿੱਥੇ ਦਸਾਂ ਪਾਤਸ਼ਾਹੀਆਂ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਰਸਨਾ ਤੋਂ ਵਾਹਿਗੁਰੂ ਸ਼ਬਦ ਉਚਾਰਨ ਹੁੰਦਾ ਹੈ। ਉਸ ਤੋਂ ਬਾਅਦ ਫਿਰ ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਹੱਠੀਆਂ ਜਪੀਆਂ ਤਪੀਆਂ, ਉਹਨਾਂ ਸਾਰਿਆਂ ਦਾ ਉਹ ਪਿਆਰੇ, ਉਹ ਸਚਿਆਰ, ਉਹਨਾਂ ਦਾ ਧਿਆਨ ਧਰ ਕੇ ਅਸੀਂ ਰਸਨਾ ਤੋਂ ਵਾਹਿਗੁਰੂ ਸ਼ਬਦ ਉਚਾਰਨ ਕਰਦੇ ਹਾਂ। ਇਸ ਤੋਂ ਜਿਹੜੀ ਅਗਲੀ ਪੌੜੀ ਹੈ, ਉਹਦੇ ਵਿੱਚ ਜ਼ਿਕਰ ਆਉਂਦਾ ਹੈ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਸਤਿਗੁਰੂ ਦੇ ਘਰ ਦੀ ਇਹ ਵਡਿਆਈ ਹੈ। ਦਾਸ ਨੇ ਕੱਲ੍ਹ ਵੀ ਇਹ ਵਿਚਾਰ ਕੀਤੀ ਸੀ ਕਿ ਗੁਰੂ ਘਰ ਦੇ ਵਿੱਚ ਮਰਦਾਨਗੀ ਦਾ, ਸੂਰਮਤਾਈ ਦਾ ਸੰਬੰਧ ਮੇਲ ਜਾਂ ਫੀਮੇਲ ਨਾਲ ਨਹੀਂ ਹੈ। ਸਤਿਗੁਰੂ ਜੀ ਨੇ ਜਦੋਂ ਗੁਰਬਾਣੀ ਵਿੱਚ ਮਰਦਾਨੇ ਤੇ ਬੰਦੇ ਦੀ ਪਰਿਭਾਸ਼ਾ ਨਿਯਤ ਕੀਤੀ, ਤੁਸੀਂ ਵੇਖੋਗੇ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਦਾ ਇਹ ਸਫ਼ਰ ਜਿੱਥੇ ਬਟਾਲੇ ਦੀ ਕੰਧ ਤੋਂ ਲੈ ਕੇ ਸਰਹੰਦ ਦੀ ਕੰਧ ਤੱਕ ਦਾ ਸਫ਼ਰ ਹੈ, ਜਿੱਥੇ ਬਾਬਰ ਦੀ ਹਵਾਲਾਤ ਤੋਂ ਲੈ ਕੇ ਠੰਡੇ ਬੁਰਜ ਦੀ ਕੈਦ ਤੱਕ ਦਾ ਸਫ਼ਰ ਹੈ, ਜਿੱਥੇ ਰਬਾਬ ਤੋਂ ਨਗਾਰੇ ਤੱਕ ਦਾ ਸਫ਼ਰ ਹੈ, ਜਿੱਥੇ ਇਹ ਸ਼ਬਦ ਗੁਰੂ ਸੁਰਤ ਧੁਨ ਚੇਲਾ ਤੋਂ ਲੈ ਕੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਸਾਹਿਬ ਤੱਕ ਦਾ ਸਫ਼ਰ ਹੈ, ਜਿੱਥੇ ਇਹ ਸਫ਼ਰ ਪੈਰੀਂ ਪਵਣਾ ਜਗ ਵਰਤਾਇਆ ਤੋਂ ਲੈ ਕੇ ਆਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਜੀ ਕੀ ਫਤਿਹ ਬੁਲਾਵੈ ਤੱਕ ਦਾ ਸਫ਼ਰ ਹੈ, ਉੱਥੇ ਇਹ ਸਫ਼ਰ ਮਰਦਾਨੇ ਤੋਂ ਲੈ ਕੇ ਬੰਦੇ ਤੱਕ ਦਾ ਸਫ਼ਰ ਹੈ। ਤੇ ਸਤਿਗੁਰਾਂ ਨੇ ਦੱਸ ਦਿੱਤਾ ਕਿ ਬੰਦਾ ਜਾਂ ਮਰਦਾਨਾ ਇਹ ਕੋਈ ਉੱਚੀ ਨੀਵੀਂ ਜਾਤ ਨਾਲ ਨਹੀਂ, ਜਾਂ ਕੋਈ ਲਿੰਗ ਭੇਦ ਦੇ ਨਾਲ ਨਹੀਂ, ਜਾਂ ਕਿਸੇ ਇਲਾਕੇਵਾਦ ਦੇ ਨਾਲ ਨਹੀਂ, ਸਗੋਂ ਜਿਹੜਾ ਵੀ ਪਰਮਾਤਮਾ ਤੇ ਗੁਰੂ ਦੀ ਮਿਹਰ ਦਾ ਪਾਤਰ ਬਣ ਜਾਂਦਾ ਹੈ, ਉਹਦੇ ਅੰਦਰ ਇਹ ਸੂਰਮਤਾਈ, ਉਹਦੇ ਅੰਦਰ ਇਹ ਮਰਦਾਨਗੀ ਆਉਂਦੀ ਹੈ। ਜਾ ਕੋ ਮਿਹਰ ਮਿਹਰ ਮਿਹਰਵਾਨਾ, ਸੋਈ ਮਰਦ ਮਰਦ ਮਰਦਾਨਾ, ਸੋਈ ਸ਼ੇਖ ਮਸਾਇਕ ਹਾਜੀ, ਸੋ ਬੰਦਾ ਜਿਸ ਨਜ਼ਰ ਕਰਾ। ਜਿਹਦੇ ਤੇ ਮੇਰਾ ਮਾਲਕ ਕਿਰਪਾ ਕਰ ਦਿੰਦਾ ਹੈ, ਉਹ ਚਾਹੇ ਮੇਲ ਹੋਵੇ ਫੀਮੇਲ ਹੋਵੇ। ਮਾਤਾ ਖੀਵੀ ਜੀ, ਉਹਨਾਂ ਦੀ ਮਰਦਾਨਗੀ ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ। ਮਾਈ ਭਾਗੋ ਦੀ ਮਰਦਾਨਗੀ ਦਾ ਜ਼ਿਕਰ ਹੈ ਸਾਡੇ ਇਤਿਹਾਸ ਵਿੱਚ ਵੀ ਜਦੋਂ ਵੀਰ ਬਦਾਵਾ ਦੇ ਕੇ ਆ ਗਏ ਤੇ ਮਾਈ ਭਾਗੋ ਨੇ ਉਹਨਾਂ ਨੂੰ ਚੈਲੰਜ ਕੀਤਾ, ਵੰਗਾਰਿਆ ਤੇ ਫਿਰ ਉਹਨਾਂ ਦਾ ਬਦਾਵਾ ਪੜਵਾਇਆ, ਉਹਨਾਂ ਨੂੰ ਜੰਗਾਂ ਯੁੱਧਾਂ ਵਿੱਚ ਜੂਝਣ ਲਈ ਤਿਆਰ ਕੀਤਾ। ਬੇਮੁਖਤਾਈ ਦਾ ਦਾਗ ਧੋਣ ਲਈ ਉਹਨਾਂ ਸ਼ਹਾਦਤਾਂ ਦੇ ਕੇ ਆਪਣਾ ਖੂਨ ਰੋੜ ਕੇ ਖੂਨ ਦੇ ਨਾਲ ਉਹ ਦਾਗ ਧੋਤਾ ਸੀ। ਦੂਜੇ ਧਰਮਾਂ ਵਿੱਚ ਜਿੱਥੇ ਕਿਹਾ ਜਾਂਦਾ ਹੈ ਵੀ ਭੈਣ ਕੋਲ ਵੀਰ ਨੇ ਰੱਖੜੀ ਬਣਾ ਲਈ ਤੇ ਉਸ ਦਿਨ ਤੋਂ ਇਹ ਮਨ ਨੂੰ ਮੰਨ ਲਿਆ ਗਿਆ ਵੀ ਭੈਣ ਕਮਜ਼ੋਰ ਹੈ, ਵੀਰ ਹੀ ਇਹਦੀ ਰਾਖੀ ਕਰ ਸਕਦਾ ਹੈ। ਪਰ ਸਿੱਖ ਧਰਮ ਨੇ ਰੱਖੜੀਆਂ ਦਾ ਵੀ ਖੰਡਨ ਕਰਕੇ ਸਮਝਾ ਦਿੱਤਾ, ਰਾਖਾ ਏਕ ਹਮਾਰਾ ਸੁਆਮੀ। ਤੇ ਜਿੱਥੇ ਵੀਰ ਕਮਜ਼ੋਰ ਹੈ ਉੱਥੇ ਭੈਣ ਵੀਰ ਦੀ ਰਾਖੀ ਕਰ ਸਕਦੀ ਹੈ, ਜਿੱਥੇ ਭੈਣ ਨੂੰ ਲੋੜ ਹੈ ਉੱਥੇ ਵੀਰ ਪਹੁੰਚੇ। ਤੇ ਜਦੋਂ ਸਾਰਾ ਪਰਿਵਾਰ ਇਕਜੁੱਟ ਹੋ ਕੇ ਮੁਕਾਬਲੇ ਲਈ ਤਿਆਰ ਹੋਵੇ ਤੇ ਦੁਨੀਆ ਦੀ ਕੋਈ ਤਾਕਤ ਸਾਡੇ ਪਰਿਵਾਰਾਂ ਨੂੰ ਆਣ ਕੇ ਵੰਗਾਰ ਨਹੀਂ ਸਕਦੀ। ਪਰ ਇੰਨਾ ਨੀਵਾਂ ਕਰ ਦਿੱਤਾ ਆਪਣੀਆਂ ਮਾਵਾਂ ਭੈਣਾਂ ਨੂੰ ਰੱਖੜੀਆਂ ਬਣਾ ਕੇ ਕਿ ਭੈਣ ਭਾਵੇਂ ਵੀਰ ਤੋਂ ਤਗੜੀ ਹੋਵੇ, ਪਰ ਆਪਾਂ ਰੱਖੜੀ ਬਣਾ ਕੇ ਸਿੱਧ ਕਰ ਦਿੱਤਾ ਵੀ ਤੂੰ ਤੇ ਕਮਜ਼ੋਰ ਹੈ।
ਤੂੰ ਆਪਣੀ ਰੱਖਿਆ ਆਪ ਨਹੀਂ ਕਰ ਸਕਦੀ, ਤੇਰੀ ਰੱਖਿਆ ਕੇਵਲ ਤੇਰਾ ਵੀਰ ਹੀ ਕਰ ਸਕਦਾ। ਇਸ ਕਰਕੇ ਜੇ ਗੁਰਮਤਿ ਸਮਾਗਮ ਸ਼ੁਰੂ ਕੀਤੇ ਨੇ ਤੇ ਇੱਕ ਇੱਕ ਕਰਮ ਕਾਂਡ ਛੱਡਣਾ ਸ਼ੁਰੂ ਕਰੋ। ਇਹ ਪ੍ਰਣ ਕਰੋ ਵੀ ਰੱਖੜੀਆਂ ਬੰਨ੍ਹ ਕੇ ਪਿਆਰ ਨਹੀਂ, ਜਿੱਥੇ ਵੀਰ ਨੂੰ ਲੋੜ ਹੋਵੇ ਭੈਣ ਪਹੁੰਚੇ, ਜਿੱਥੇ ਭੈਣ ਨੂੰ ਲੋੜ ਹੋਵੇ ਵੀਰ ਪਹੁੰਚੇ। ਉਵੇਂ ਕੰਸ ਦੀ ਭੈਣ ਨੇ ਰੱਖੜੀ ਬੰਨ੍ਹੀ ਹੋਵੇਗੀ, ਪਰ ਕੰਸ ਨੇ ਰਾਖੀ ਕੀਤੀ? ਜਿਹੜਾ ਬੱਚਾ ਜਨਮ ਲੈਂਦਾ ਸੀ ਕੰਸ ਮਾਰ ਦਿੰਦਾ ਸੀ, ਫਿਰ ਕਾਹਦਾ ਭੈਣ ਭਰਾ ਦਾ ਪਿਆਰ ਰਿਹਾ? ਸਤਿਗੁਰੂ ਗਰੀਬ ਨਵਾਜ ਜੀ ਨੇ ਜਦੋਂ ਇਹ ਵਡਿਆਈ ਬਖਸ਼ਿਸ਼ ਕੀਤੀ ਤੇ ਸਾਡੀ ਅਰਦਾਸ ਵਿੱਚ ਜ਼ਿਕਰ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਜਿੱਥੇ ਗੁਰੂ ਕੇ ਸਿੰਘ ਬਹਾਦਰ ਸਨ, ਉੱਥੇ ਸਿੰਘਣੀਆਂ ਨੇ ਵੀ ਬਹਾਦਰੀਆਂ ਵਿਖਾਈਆਂ ਤੇ ਜਿਨ੍ਹਾਂ ਜਿਨ੍ਹਾਂ ਨੇ ਧਰਮ ਦੇ ਨਿਮਿਤ ਆਪਣੇ ਸੀਸ ਅਰਪਣ ਕੀਤੇ। ਵੈਸੇ ਤਾਂ ਹਰ ਸ਼ਹਾਦਤ ਨੂੰ ਸਿਰ